Good morning, dear students. Good morning, ਪਿਆਰੇ ਪਿਆਰੇ ਬੱਚਿਓ। How are you doing? ਤੁਹਾਡਾ ਕੀ ਹਾਲ ਹੈ? ਗੁੱਡ, ਵਧੀਆ। ਅੱਜ ਦਿਨ ਹੈ 20 December 2025, ਯਾਨੀ ਕਿ 20 ਦਸੰਬਰ 2025, ਔਰ ਅੱਜ ਡੇ ਹੈ ਸੈਟਰਡੇ, ਯਾਨੀ ਕਿ ਸ਼ਨੀਵਾਰ। ਔਰ ਅੱਜ ਦਾ ਵਿਚਾਰ ਹੈ, ਵੱਡੇ ਕੰਮ ਤਾਕਤ ਨਾਲ ਨਹੀਂ, ਲਗਨ ਨਾਲ ਹੁੰਦੇ ਹਨ। ਵੱਡੇ ਕੰਮ ਤਾਕਤ ਨਾਲ ਨਹੀਂ, ਲਗਨ ਨਾਲ ਹੁੰਦੇ ਹਨ। ਤੇ ਆਓ ਸੁਣਦੇ ਹਾਂ ਇੱਕ ਕਹਾਣੀ। ਇੱਕ ਪਿੰਡ ਵਿੱਚ ਇੱਕ ਨੌਜਵਾਨ ਰਹਿੰਦਾ ਸੀ। ਉਹ ਹਰ ਕੰਮ ਲਈ ਤਾਕਤ ਦੀ ਗੱਲ ਕਰਦਾ ਸੀ ਕਿ ਸਾਰੇ ਕੰਮ ਤਾਕਤ ਨਾਲ ਹੁੰਦੇ, ਸ਼ਕਤੀ ਨਾਲ ਹੁੰਦੇ ਆ। ਇੱਕ ਦਿਨ ਉਸਨੇ ਰਸਤੇ ਵਿੱਚ ਪਿਆ ਹੋਇਆ ਭਾਰਾ ਪੱਥਰ ਹਟਾਉਣ ਦੀ ਕੋਸ਼ਿਸ਼ ਕੀਤੀ। ਪੂਰੀ ਤਾਕਤ ਲਾ ਲਈ, ਤੋੜਨ ਦੀ ਵੀ ਕੋਸ਼ਿਸ਼ ਕੀਤੀ, ਪੂਰੀ ਤਾਕਤ ਲਾ ਲਈ, ਪਰ ਪੱਥਰ ਨਹੀਂ ਹਿੱਲਿਆ। ਉੱਥੇ ਇੱਕ ਬਜ਼ੁਰਗ ਖੜਾ ਸੀ। ਬਜ਼ੁਰਗ ਸਭ ਦੇਖ ਰਿਹਾ ਸੀ। ਉਹ ਉਹਦੇ ਕੋਲ ਆਇਆ ਤੇ ਉਹਨੇ ਲੱਕੜ ਦੀ ਇੱਕ ਸੋਟੀ ਲਈ। ਸੋਟੀ ਉਹਨੇ ਪੱਥਰ ਦੇ ਹੇਠਾਂ ਲਾਈ ਤੇ ਸੋਟੀ ਦੇ ਨਾਲ, ਯੁਕਤੀ ਦੇ ਨਾਲ ਉਹਨੇ ਪੱਥਰ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ। ਤੇ ਫਿਰ ਉਹਨਾਂ ਦੋਵਾਂ ਨੇ ਮਿਲ ਕੇ ਉਸ ਸੋਟੀ ਦੇ ਨਾਲ, ਯੁਕਤੀ ਦੇ ਨਾਲ ਉਹ ਪੱਥਰ ਨੂੰ ਉੱਥੋਂ ਹਟਾ ਦਿੱਤਾ ਤੇ ਫਿਰ ਪੱਥਰ ਹਿੱਲ ਗਿਆ। ਬਜ਼ੁਰਗ ਨੇ ਸਮਝਾਇਆ ਕਿ ਪੁੱਤਰ, ਵੱਡੇ ਕੰਮ ਜਿਹੜੇ ਐ ਉਹ ਤਾਕਤ ਨਾਲ ਨਹੀਂ, ਉਹ ਲਗਨ ਨਾਲ ਹੁੰਦੇ ਹਨ। ਇਸ ਕਰਕੇ ਤਾਕਤ ਦੇ ਨਾਲ ਨਾਲ ਲਗਨ ਦਾ ਹੋਣਾ ਵੀ ਜ਼ਰੂਰੀ ਹੈ। ਸਮਝ ਆ ਗਈ ਬੱਚਿਓ? ਤੇ ਹੁਣ ਹੈ ਅੱਜ ਦੀਆਂ ਗਤੀਵਿਧੀਆਂ। ਔਰ ਅੱਜ ਦੀਆਂ ਗਤੀਵਿਧੀਆਂ ਕੀ ਨੇ? ਗਿਣਤੀ, ਪਹਾੜੇ ਤੇ ਅੰਤਰਾਲ ਗਿਣਤੀ। ਹੁਣ ਅਸੀਂ ਆਂਦੇ ਹਾਂ ਅੱਜ ਦੇ ਆਮ ਗਿਆਨ ਦੇ ਪ੍ਰਸ਼ਨਾਂ ਤੇ। ਤੇ ਸਭ ਤੋਂ ਪਹਿਲਾ ਪ੍ਰਸ਼ਨ ਹੈ, ਵੱਡੇ ਸਾਹਿਬਜ਼ਾਦੇ ਕਿਹੜੀ ਜਗ੍ਹਾ ਸ਼ਹੀਦ ਹੋਏ? ਕਿਹੜੀ ਜਗ੍ਹਾ ਸ਼ਹੀਦ ਹੋਏ ਸੀ ਵੱਡੇ ਸਾਹਿਬਜ਼ਾਦੇ? ਸ਼੍ਰੀ ਚਮਕੌਰ ਸਾਹਿਬ ਦੇ ਵਿੱਚ। ਦੂਸਰਾ ਪ੍ਰਸ਼ਨ, ਸ਼ਹੀਦੀ ਸਮੇਂ ਵੱਡੇ ਸਾਹਿਬਜ਼ਾਦਿਆਂ ਦੀ ਉਮਰ ਕਿੰਨੀ ਸੀ? 18 ਸਾਲ ਤੇ ਦੂਸਰੇ ਸਾਹਿਬਜ਼ਾਦੇ ਦੀ 13 ਸਾਲ। ਭਾਰਤੀ ਕਰੰਸੀ ਤੇ ਕਿਹੜੇ ਬੈਂਕ ਦਾ ਨਾਂ ਲਿਖਿਆ ਜਾਂਦਾ ਹੈ? ਭਾਰਤੀ ਰਿਜ਼ਰਵ ਬੈਂਕ। ਜੇ ਤੁਸੀਂ ਨੋਟ ਲੈ ਕੇ ਉਹਦੇ ਉੱਤੇ ਪੜੋਗੇ, ਉੱਤੇ ਲਿਖਿਆ ਹੋਏਗਾ ਭਾਰਤੀ ਰਿਜ਼ਰਵ ਬੈਂਕ। ਵਿਸ਼ਵ ਬ੍ਰੇਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਸੋ ਜਿਹੜਾ ਬ੍ਰੇਲ ਦਿਵਸ ਹੈ, ਉਹ 4 ਜਨਵਰੀ ਨੂੰ ਮਨਾਇਆ ਜਾਂਦਾ ਹੈ। ਇੱਕ ਦਿਨ ਵਿੱਚ ਕਿੰਨੇ ਘੰਟੇ ਹੁੰਦੇ ਹਨ? ਇਹ ਤਾਂ ਸਾਰਿਆਂ ਨੂੰ ਪਤਾ ਹੈ, ਇੱਕ ਦਿਨ ਦੇ ਵਿੱਚ 24 ਘੰਟੇ ਹੁੰਦੇ ਹਨ। ਤੇ ਹੁਣ ਅਸੀਂ ਆ ਗਏ ਬੁਝਾਰਤ ਤੇ। ਔਰ ਅੱਜ ਦੀ ਬੁਝਾਰਤ ਕੀ ਹੈ?
ਕਟੋਰੇ ਵਿੱਚ ਕਟੋਰਾ, ਪੁੱਤ ਪਿਓ ਨਾਲੋਂ ਵੀ ਗੋਰਾ। ਕਟੋਰੇ ਵਿੱਚ ਕਟੋਰਾ, ਪੁੱਤ ਪਿਓ ਨਾਲੋਂ ਵੀ ਗੋਰਾ। ਦੱਸੋ ਕੀ? ਨਾਰੀਅਲ। ਵੈਰੀ ਗੁੱਡ, ਹੈ ਨਾ? ਅੰਦਰੋਂ ਗੋਰਾ ਹੁੰਦਾ ਨਾ ਨਾਰੀਅਲ। ਚਲੋ ਜੀ, ਹੁਣ ਅਸੀਂ ਕਰਦੇ ਹਾਂ ਅੱਜ ਦੇ ਵਰਡਸ। ਤੇ ਪਹਿਲਾ ਵਰਡ ਹੈ nature. N A T U R E, nature. Nature ਕੀ ਹੁੰਦਾ ਹੈ? ਕੁਦਰਤ, ਪ੍ਰਕਿਰਤੀ। ਦੂਸਰਾ ਵਰਡ ਹੈ stars. S T A R S, stars. ਤੇ ਸਟਾਰਸ ਕੀ ਹੁੰਦੇ ਆ? ਤਾਰੇ, ਸਾਰਿਆਂ ਨੂੰ ਪਤਾ ਹੈ, ਹੈ ਨਾ? ਅਗਲਾ ਵਰਡ ਹੈ cloud. C L O U D, cloud. ਤੇ ਕਲਾਊਡ ਕੀ ਹੁੰਦਾ ਹੈ? ਬੱਦਲ। ਹਾਂਜੀ। Next word moon. M O O N, moon. Moon ਕੀ ਹੈ? ਚੰਦਰਮਾ। Very good. Next word is rainbow. R A I N B O W, rainbow ਕੀ ਹੁੰਦੀ ਹੈ? ਸਤਰੰਗੀ ਪੀਂਘ। ਸੋ ਇਹ ਸੀ ਅੱਜ ਦੇ ਪੰਜ ਵਰਡਸ, ਜਿਹੜੇ ਸਾਰੇ ਹੀ ਹੈਵਨਲੀ ਬੋਡੀਜ਼ ਨਾਲ ਰਿਲੇਟਡ ਨੇ, ਕੁਦਰਤ ਦੀਆਂ ਚੀਜ਼ਾਂ ਨਾਲ, ਰੱਬ ਦੀਆਂ ਬਣਾਈਆਂ ਹੋਈਆਂ ਚੀਜ਼ਾਂ। Nature, stars, cloud, moon, rainbow. So thank you, have a nice day. ਕੱਲ ਫੇਰ ਮਿਲਾਂਗੇ ਅਗਲੀ ਸਲਾਈਡ ਦੇ ਵਿੱਚ। Bye bye.